ਅੱਜ ਦਾ ਦਿਨ ਦੇਸ਼ ਦੀ ਰਾਜਨੀਤੀ ਦੇ ਲਈ ਬੇਹੱਦ ਭਾਰੀ, ਤਣਾਅਪੂਰਨ ਅਤੇ ਜੋਖਿਮ ਭਰਿਆ ਰਿਹਾ, ਜਿੱਥੇ ਇੱਕ ਤੋਂ ਬਾਅਦ ਇੱਕ ਘਟਨਾਵਾਂ ਨੇ ਸਿਆਸੀ ਮਾਹੌਲ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਜੂਨ ਦੋ ਹਜ਼ਾਰ ਪੱਚੀ ਵਿੱਚ ਵਿਮਾਨ ਹਾਦਸੇ 'ਚ ਵਿਜੇ ਰੂਪਾਣੀ ਦੀ ਮੌਤ ਹੋਈ ਸੀ ਤੇ ਹੁਣ ਸੱਤ ਮਹੀਨਿਆਂ ਬਾਅਦ ਫਿਰ ਤੋਂ ਇੱਕ ਹੋਰ ਪਲੇਨ ਕ੍ਰੈਸ਼ ਹੋਇਆ, ਜਿਸ ਦੇ ਵਿੱਚ ਅਜੀਤ ਪਵਾਰ ਦਾ ਦੇਹਾਂਤ ਹੋ ਗਿਆ। ਦੱਸ ਦਈਏ ਕਿ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਅਜੀਤ ਪਵਾਰ ਦੀ ਵਿਮਾਨ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਇਹ ਦੂਜੀ ਵਾਰ ਹੈ ਜਦੋਂ ਦੇਸ਼ ਦੇ ਕਿਸੇ ਵੱਡੇ ਨੇਤਾ ਦੀ ਮੌਤ ਵਿਮਾਨ ਹਾਦਸੇ ਦੇ ਵਿੱਚ ਹੋਈ ਹੈ। ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਦੀ ਮੌਤ ਹੋਈ ਸੀ। ਭਾਰਤ ਦੇ ਇਤਿਹਾਸ ਵਿੱਚ ਹੁਣ ਤੱਕ ਸੱਤ ਅਜਿਹੇ ਵੱਡੇ ਨੇਤਾ ਜਿਨ੍ਹਾਂ ਦੀ ਮੌਤ ਪਲੇਨ ਜਾਂ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚੋਂ ਬਲਵੰਤ ਰਾਏ ਮਹਿਤਾ, ਡੋਰਜ਼ੀ ਖਾਂਡੂ ਅਤੇ ਵਾਈ ਰਾਜਸ਼ੇਖਰ ਰੈਡੀ ਜਿਹੜੇ ਨੇ ਇਹ ਮੁੱਖ ਮੰਤਰੀ ਪਦ ਤੇ ਰਹੇ ਸੀਗੇ। ਤੇ ਸਭ ਤੋਂ ਪਹਿਲਾਂ ਵਿਸਤਾਰ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉਹ ਕਿਹੜੇ-ਕਿਹੜੇ ਨੇਤਾ ਸੀ ਜਿਨ੍ਹਾਂ ਦੀ ਮੌਤ ਸਿਰਫ ਪਲੇਨ ਜਾਂ ਹੈਲੀਕਾਪਟਰ ਕ੍ਰੈਸ਼ ਵਿੱਚ ਹੋਈ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਬਲਵੰਤ ਰਾਏ ਮਹਿਤਾ ਦੀ, ਜੋ ਉੱਨੀ ਸੌ ਤਰੇਹਠ ਤੋਂ ਲੈ ਕੇ ਉੱਨੀ ਸੌ ਪੈਂਹਠ ਤੱਕ ਗੁਜਰਾਤ ਦੇ ਮੁੱਖ ਮੰਤਰੀ ਰਹੇ। ਉੱਨੀ ਸੌ ਪੈਂਹਠ ਦੀ ਜੰਗ ਦੌਰਾਨ ਮਹਿਤਾ ਕੱਛ ਦੇ ਮੈਦਾਨ ਵਿੱਚ ਨਿਰੀਖਣ ਦੇ ਲਈ ਉਡਾਨ ਭਰ ਰਹੇ ਸੀ। ਇਸੇ ਦੌਰਾਨ ਪਾਕਿਸਤਾਨ ਨੇ ਉਹਨਾਂ ਦੇ ਵਿਮਾਨ ਨੂੰ ਮਾਰ ਗਿਰਾਇਆ। ਇਸ ਦੁਰਘਟਨਾ ਦੇ ਵਿੱਚ ਮਹਿਤਾ ਤੇ ਮਹਿਤਾ ਦੀ ਪਤਨੀ, ਉਹਨਾਂ ਦੇ ਤਿੰਨ ਕਰਮਚਾਰੀ ਅਤੇ ਇੱਕ ਪੱਤਰਕਾਰ, ਇਸ ਦੇ ਨਾਲ ਹੀ ਦੋ ਚਾਲਕ ਜਿਹੜੇ ਸੀਗੇ ਉਹਨਾਂ ਦੀ ਮੌਤ ਹੋ ਗਈ ਹੈ। ਮਹਿਤਾ ਪਹਿਲੇ ਵੱਡੇ ਰਾਜਨੇਤਾ ਸੀ ਜਿਨ੍ਹਾਂ ਦੀ ਮ੍ਰਿਤਿੂ, ਜਿਨ੍ਹਾਂ ਦੀ ਮੌਤ ਜਿਹੜੀ ਹੈ ਵਿਮਾਨ ਹਾਦਸੇ ਦੇ ਵਿੱਚ ਹੋਈ ਹੈ। ਦੂਜੀ ਗੱਲ ਕਰੀਏ ਤਾਂ ਸੰਜੇ ਗਾਂਧੀ, ਜੋ ਕਿ ਤੇਈ ਜੂਨ ਉੱਨੀ ਸੌ ਅੱਸੀ ਵਿੱਚ ਕਾਂਗਰਸ ਦੇ ਸਾਂਸਦ ਸੀ। ਸੰਜੇ ਗਾਂਧੀ ਦਿੱਲੀ ਦੇ ਵਿੱਚ ਵਿਮਾਨ ਨੂੰ ਉਡਾਉਣ ਲਈ ਨਿਕਲੇ ਸੀ। ਸੰਜੇ ਗਾਂਧੀ ਨੂੰ ਵਿਮਾਨ ਉਡਾਉਣ ਦਾ ਸ਼ੌਂਕ ਬਹੁਤ ਸੀਗਾ। ਸੰਜੇ ਜਦੋਂ ਸਵੇਰੇ ਦਸ ਵੱਜ ਕੇ ਆਪਣੇ ਵਿਮਾਨ ਨੂੰ ਲੈ ਕੇ ਉੜੇ ਤਾਂ ਉਹਨਾਂ ਨੇ ਇੱਕ ਆਪਣਾ ਕਰਤੱਵ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੌਰਾਨ ਵਿਮਾਨ ਜਿਹੜਾ ਉਹ ਕ੍ਰੈਸ਼ ਹੋ ਜਾਂਦਾ ਹੈ ਤੇ ਇਹਦੇ ਨਾਲ ਹੀ ਉਸ ਹਾਦਸੇ ਦੇ ਵਿੱਚ ਦੱਸ ਦਈਏ ਕਿ ਉਹਨਾਂ ਦਾ ਇੱਕ ਸਹਿਯਾਤਰੀ ਸੁਭਾਸ਼ ਸਕਸੇਨਾ ਜੋ ਸੀ ਉਸ ਦੀ ਵੀ ਮੌਤ ਹੋ ਜਾਂਦੀ ਹੈ। ਯਾਨੀ ਕਿ ਇੱਕ ਵਾਰ ਫਿਰ ਤੋਂ ਹਾਦਸਾ ਹੋ ਜਾਂਦਾ ਹੈ, ਪਲੇਨ ਹਾਦਸਾ ਹੁੰਦਾ, ਜਿਸ ਦੇ ਵਿੱਚ ਸੰਜੇ ਗਾਂਧੀ ਅਤੇ ਉਹਨਾਂ ਦੇ ਸਹਿਯਾਤਰੀ ਦੀ ਮੌਤ ਹੋ ਜਾਂਦੀ ਹੈ। ਅਗਲੀ ਗੱਲ ਕਰਦੇ ਹਾਂ ਮਾਧਵ ਰਾਵ ਸਿੰਧੀਆ ਦੀ। ਮਾਧਵ ਰਾਵ ਸਿੰਧੀਆ ਜੋ ਕਾਂਗਰਸ ਦੇ ਕੱਦਾਵਰ ਨੇਤਾ ਜਿਹੜੇ ਨੇ, ਉਹਨਾਂ ਦੀ ਮੌਤ ਵੀ ਪਲੇਨ ਹਾਦਸੇ ਦੇ ਵਿੱਚ ਹੋਈ ਹੈ। ਪਲੇਨ ਕ੍ਰੈਸ਼ ਹੋਇਆ ਸੀ। ਤੀਹ ਸਤੰਬਰ ਦੋ ਹਜ਼ਾਰ ਇੱਕ ਦੀ ਗੱਲ ਹੈ। ਤੀਹ ਸਤੰਬਰ ਦੋ ਹਜ਼ਾਰ ਇੱਕ ਨੂੰ ਸਿੰਧੀਆ ਕਾਨਪੁਰ ਦੀ ਇੱਕ ਰੈਲੀ ਵਿੱਚ ਭਾਗ ਲੈਣ ਦੇ ਲਈ ਜਾ ਰਹੇ ਸੀਗੇ। ਇਸੇ ਦੌਰਾਨ ਮੈਨਪੁਰੀ ਦੇ ਦੱਸਦੇ ਕਿ ਮੋਟਾ ਪਿੰਡ ਦੇ ਕੋਲ ਉਹਨਾਂ ਦਾ ਜਿਹੜਾ ਵਿਮਾਨ ਸੀ ਉਹ ਦੁਰਘਟਨਾਗ੍ਰਸਤ ਹੋ ਗਿਆ ਅਤੇ ਇਸ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ। ਸਿੰਧੀਆ ਦੀ ਉਸ ਵਕਤ ਉਮਰ ਜਿਹੜੀ ਉਹ ਛਪੰਜਾ ਸਾਲ ਸੀ। ਜਾਣਕਾਰੀ ਮੁਤਾਬਕ ਦੱਸ ਦਈਏ, ਅਗਲੀ ਗੱਲ ਕਰਦੇ ਹਾਂ ਜੀਐਮਸੀ ਬਾਲਯੋਗੀ। ਗਾਂਧੀ ਮੋਹਨ ਚੰਦ ਬਾਲਯੋਗੀ ਦਾ ਦੇਹਾਂਤ ਜਿਹੜਾ ਲੋਕ ਸਭਾ ਅਧਿਅਕਸ਼ ਪਦ ਤੇ ਸੀ ਰਹਿੰਦੇ ਹੋਏ ਹੋ ਗਿਆ। ਦਰਅਸਲ ਬਾਲਯੋਗੀ ਦੀ ਮੌਤ ਇੱਕ ਹੈਲੀਕਾਪਟਰ ਦੁਰਘਟਨਾ ਦੇ ਵਿੱਚ ਹੋਈ। ਸਾਲ ਦੋ ਹਜ਼ਾਰ ਦੋ ਦੇ ਵਿੱਚ ਆਂਧਰਾ ਦੇ ਵਿੱਚ ਇੱਕ ਕਾਰਜਕ੍ਰਮ ਦੇ ਦੌਰਾਨ ਉਹਨਾਂ ਦਾ ਹੈਲੀਕਾਪਟਰ ਜਿਹੜਾ ਉਹ ਕ੍ਰੈਸ਼ ਹੋ ਗਿਆ ਤੇ ਇਸ ਹਾਦਸੇ ਦੇ ਵਿੱਚ ਬਾਲਯੋਗੀ ਦੀ ਸੁਰੱਖਿਆ ਅਧਿਕਾਰੀ ਡਾਕਟਰ ਸਤਿ ਰਾਜੂ ਅਤੇ ਪਾਇਲਟ ਕੈਪਟਨ ਜੀਵੀ ਮੈਨਨ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਵਾਈ ਰਾਜਸ਼ੇਖਰ ਰੈਡੀ ਦੀ।
ਦੋ ਹਜ਼ਾਰ ਨੌਂ ਦੀ ਗੱਲ ਹੈ, ਆਂਧਰਾ ਦੇ ਵਿੱਚ ਦੋ ਹਜ਼ਾਰ ਨੌਂ 'ਚ ਇੱਕ ਹਾਦਸਾ ਹੋਇਆ। ਇਸ ਵਾਰ ਹਾਦਸੇ ਦਾ ਸ਼ਿਕਾਰ ਮੁੱਖ ਮੰਤਰੀ ਵਾਈ ਰਾਜਸ਼ੇਖਰ ਰੈਡੀ ਹੋਏ। ਦਰਅਸਲ ਸਤੰਬਰ ਦੋ ਹਜ਼ਾਰ ਨੌਂ ਦੇ ਵਿੱਚ ਰੈਡੀ ਆਪਣੇ ਅਧਿਕਾਰੀਆਂ ਦੇ ਨਾਲ ਆਂਧਰਾ ਦੇ ਨੱਲਾਮਾਲਾ ਇਲਾਕੇ ਦੇ ਵਿੱਚ ਗੁਜ਼ਰ ਰਹੇ ਸੀਗੇ ਤੇ ਇਸੇ ਦੌਰਾਨ ਉਹਨਾਂ ਦਾ ਹੈਲੀਕਾਪਟਰ ਕ੍ਰੈਸ਼ ਹੋਇਆ ਸੀਗਾ ਤੇ ਕਈ ਮੀਡੀਆ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਦੇ ਹੈਲੀਕਾਪਟਰ ਨੂੰ ਨਕਸਲੀਆਂ ਨੇ ਮਾਰ ਗਿਰਾਇਆ। ਹਾਲਾਂਕਿ ਸਰਕਾਰ ਨੇ ਇਸ ਦਾਅਵੇ ਨੂੰ ਉਸ ਵਕਤ ਖਾਰਿਜ ਕਰਤਾ ਸੀਗਾ। ਤੇ ਦੱਸ ਦਈਏ ਕਿ ਵਿਜੇ ਰੂਪਾਣੀ ਦੀ ਗੱਲ ਕਰੀਏ, ਜੋ ਸੱਤ ਮਹੀਨੇ ਪਹਿਲਾਂ ਹੀ ਪਲੇਨ ਕ੍ਰੈਸ਼ ਹੋਇਆ, ਬਾਰਾਂ ਜੂਨ ਦੋ ਹਜ਼ਾਰ ਪੱਚੀ ਦੀ ਗੱਲ ਹੈ। ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਅਹਿਮਦਾਬਾਦ ਤੋਂ ਉਡਾਨ ਤੋਂ ਬਾਅਦ ਏਅਰ ਇੰਡੀਆ ਦਾ ਵਿਮਾਨ ਜਿਹੜਾ ਕ੍ਰੈਸ਼ ਹੋਇਆ ਸੀਗਾ। ਇਸ ਵਿਮਾਨ ਦੇ ਵਿੱਚ ਵਿਜੇ ਰੂਪਾਣੀ ਵੀ ਸਵਾਰ ਸੀ। ਰੂਪਾਣੀ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸੀ ਤੇ ਸ਼ਾਮ ਵੇਲੇ ਜਦੋਂ ਮ੍ਰਿਤਕਾਂ ਦੀ ਲਿਸਟ ਆਈ ਸੀ, ਉਸ ਦੇ ਵਿੱਚ ਵਿਜੇ ਰੂਪਾਣੀ ਦਾ ਨਾਮ ਵੀ ਸ਼ਾਮਲ ਸੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਵਿਜੇ ਰੂਪਾਣੀ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਲੰਡਨ ਜਾ ਰਹੇ ਸੀਗੇ। ਤੇ ਹੁਣ ਜੇਕਰ ਗੱਲ ਕਰੀਏ ਡੋਰਜੀ ਖਾਂਡੂ ਦੀ, ਤਾਂ ਅਰੁਣਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਡੋਰਜੀ ਖਾਂਡੂ ਦਾ ਵੀ ਦੇਹਾਂਤ ਜਿਹੜਾ ਹੈ ਸਾਲ ਦੋ ਹਜ਼ਾਰ ਗਿਆਰਾਂ ਵਿੱਚ ਪਲੇਨ ਹਾਦਸੇ ਦੇ ਵਿੱਚ ਹੀ ਹੋਇਆ ਸੀ। ਖਾਂਡੂ ਉਸ ਵਕਤ ਛਪੰਜਾ ਸਾਲ ਦੇ ਸੀ ਤੇ ਖਾਂਡੂ ਤਵਾਂਗ ਦੀ ਰਾਜਧਾਨੀ ਈਟਾਨਗਰ ਦੇ ਵੱਲ ਜਾ ਰਹੇ ਸੀ। ਉਸੇ ਦੌਰਾਨ ਵਿਮਾਨ ਜਿਹੜਾ ਆ ਉਹ ਲਾਪਤਾ ਹੋ ਗਿਆ ਤੇ ਲਾਪਤਾ ਹੋਣ ਤੋਂ ਬਾਅਦ ਜਿਹੜੀ ਜਾਣਕਾਰੀ ਕਿ ਉਹ ਕ੍ਰੈਸ਼ ਹੋ ਗਿਆ, ਜਿਸ ਦੇ ਵਿੱਚ ਡੋਰਜੀ ਖਾਂਡੂ ਦੀ ਵੀ ਮੌਤ ਹੋ ਗਈ। ਤਾਂ ਅੱਜ ਦੀ ਵੱਡੀ ਖਬਰ ਦੇ ਨਾਲ ਤੁਸੀਂ ਪੂਰੀ ਤਰ੍ਹਾਂ ਰੂਬਰੂ ਹੋ ਕਿ ਮਹਾਰਾਸ਼ਟਰ ਦੇ ਡਿਪਟੀ ਮੁੱਖ ਮੰਤਰੀ ਵੀ ਵਿਮਾਨ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ।